ਵਾਹਿਗੁਰੂ ਸਾਹਿਬ ਜੀ। ਮੈਂ ਨਾਹੀ ਕਛੁ ਨਾਹੀ, ਕਛ ਆਹੇ ਨਾ ਮੋਰਾ। ਔ ਸਲਜਾ ਰਾਖ ਲਿਓ ਸਦਨਾ ਜਨ ਤੋਰਾ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਸਰਬ ਸੁਖਾਂ ਕਾ ਦਾਤਾ ਸਤਿਗੁਰ, ਤਾਕੀ ਸ਼ਰਨੀ ਪਾਈਐ। ਦਰਸ਼ਨ ਭੇਟਤ ਹੋਤ ਆਨੰਦਾ, ਦੁਖ ਗਿਆ ਹਰ ਗਾਈਐ। ਸਰਬ ਸੁਖਾਂ ਕਾ ਦਾਤਾ ਸਤਿਗੁਰ, ਤਾਕੀ ਸ਼ਰਨੀ ਪਾਈਐ। ਦਰਸ਼ਨ ਭੇਟਤ ਹੋਤ ਆਨੰਦਾ, ਦੁਖ ਗਿਆ ਹਰ ਗਾਈਐ। ਹਰ ਰਸ ਪੀਵੋ ਭਾਈ, ਨਾਮ ਜਪੋ ਨਾਮੋ ਆਰਾਧੋ, ਗੁਰ ਪੂਰੇ ਕੀ ਸ਼ਰਨਾਈ। ਰਹਾਉ। ਤਿਸੇ ਪ੍ਰਾਪਤ ਜਿਸ ਧੁਰ ਲਿਖਿਆ, ਸੋਈ ਪੂਰਨ ਭਾਈ। ਨਾਨਕੀ ਬੇਨਤੀ ਪ੍ਰਭ ਜੀ, ਨਾਮ ਰਹਾ ਲਿਵ ਲਾਈ। ਤਿਸੇ ਪ੍ਰਾਪਤ ਜਿਸ ਧੁਰ ਲਿਖਿਆ, ਸੋਈ ਪੂਰਨ ਭਾਈ। ਨਾਨਕੀ ਬੇਨੰਤੀ ਪ੍ਰਭ ਜੀ, ਨਾਮ ਰਹਾ ਲਿਵ ਲਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਸਰਬ ਸੁਖਾਂ ਕਾ ਦਾਤਾ ਸਤਿਗੁਰ, ਤਾ ਕੀ ਸ਼ਰਨ ਪਾਈਐ। ਦਰਸ਼ਨ ਭੇਟਤ ਹੋਤ ਆਨੰਦਾ, ਦੂਖ ਗਿਆ ਹਰ ਗਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸਾਹਿਬ ਜੀ। ਸਭ ਕੋ ਕਾਲ ਸਭਨ ਕੋ ਕਰਤਾ, ਰੋਗ ਸੋਗ ਦੁਖਨ ਕੋ ਹਰਤਾ। ਇਕ ਚਿਤ ਜੇ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਇਕ ਚਿਤ ਇਕ ਛਿਨ ਧਿਆਇਓ। ਕਾਲ ਫਾਸ ਕੇ ਬੀਚ ਨਾ ਆਇਓ। ਵਾਹਿਗੁਰੂ ਜੀ। ਸਵਈਆ। ਐਸੇ ਹੀ ਦਿਵਸ ਬਤੀਤ ਕੀਏ, ਸੁਖ ਸੋ ਦੁਖ ਪੈ ਕਿਨੂ ਨਹੀਂ ਪਾਇਓ। ਐਸੇ ਹੀ ਦਿਵਸ ਬਤੀਤ ਕੀਏ, ਸੁਖ ਸੋ ਦੁਖ ਪੈ ਕਿਨੂ ਨਹੀਂ ਪਾਇਓ। ਕੰਚਨ ਧਾਮ ਬਨੇ ਸਭ ਕੇ, ਸੋ ਨਿਹਾਰ ਜਿਨੇ ਸਿਵ ਸੋ ਲਲਚਾਇਓ। ਇੰਦਰ ਧਿਆ ਕੇ ਇੰਦਰਪੁਰੀ, ਸਭ ਦੇਵਨ ਲੈ ਤਿਨ ਦੇਖਣ ਆਇਓ। ਦਵਾਰਵਤੀ ਹੂੰ ਕੋ ਸ਼ਿਆਮ ਭਨੇ, ਜਦ ਰਾਏ ਭਲੀ ਬਿਧ ਬਿਓਤ ਬਨਾਇਓ। ਇੰਦਰ ਧਿਆ ਕੇ ਇੰਦਰਪੁਰੀ, ਸਭ ਦੇਵਨ ਲੈ ਤਿਨ ਦੇਖਣ ਆਇਓ। ਦਵਾਰਵਤੀ ਹੂੰ ਕੋ ਸਿਆਮ ਭਣੇ, ਜਦ ਰਾਏ ਭਲੀ ਬਿਧ ਬਿਓਤ ਬਨਾਇਓ। ਇਸ ਸ੍ਰੀ ਦਸਮ ਸਕੰਦੇ ਪ੍ਰਾਣੇ ਵਿੱਚ ਨਾਟਕੇ ਕ੍ਰਿਸ਼ਨ ਅਵਤਾਰੇ ਦਵਾਰਵਤੀ ਬਨਾਇਬੋ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।